ਮਟਰਾਂ ਦੀ ਖੇਤੀ ਵਿੱਚ ਕਣਕ ਨਾਲੋਂ ਕਾਫੀ ਘੱਟ ਸਮੇਂ ਦੇ ਵਿੱਚ, ਲਗਭਗ ਅੱਧੇ ਸਮੇਂ ਦੇ ਵਿੱਚ ਡੇਢ ਤੋਂ ਦੋ ਗੁਣਾ ਵੱਟ ਹੋ ਜਾਂਦੀ ਹੈ। ਕਣਕ ਦੇ ਬਾਰੇ ਆਪਾਂ ਜਾਣਦੇ ਹਾਂ, ਪਚਵੰਜਾ ਸੱਠ ਹਜ਼ਾਰ ਰੁਪਏ ਦੀ ਕਣਕ ਜ਼ਿਆਦਾ ਤੋਂ ਜ਼ਿਆਦਾ ਇੱਕ ਕਿੱਲੇ ਦੇ ਵਿੱਚੋਂ ਹੋਵੇਗੀ, ਪਰ ਮਟਰਾਂ ਦੀ ਖੇਤੀ ਦੇ ਵਿੱਚੋਂ ਇੱਕ ਕਿੱਲੇ ਦੇ ਵਿੱਚੋਂ ਇੱਕ ਲੱਖ ਰੁਪਏ ਤੱਕ ਦੀ ਆਮਦਨ ਬੜੇ ਆਰਾਮ ਨਾਲ ਹੋ ਜਾਂਦੀ ਆ। ਖਰਚੇ ਦੀ ਗੱਲ ਕਰੀਏ ਤਾਂ ਜਿਹੜਾ ਖਰਚਾ ਹੈ ਉਹ ਵੀ ਕਣਕ ਦੀ ਫਸਲ ਦੇ ਨਾਲੋਂ ਮਟਰਾਂ ਦੇ ਉੱਪਰ ਕੋਈ ਬਹੁਤਾ ਜ਼ਿਆਦਾ ਖਰਚਾ ਨਹੀਂ ਆਉਂਦਾ। ਥੋੜ੍ਹਾ ਬਾਹਲਾ ਬਸ ਜਿਹੜਾ ਤੜਾਈ ਦਾ ਫਰਕ ਪੈਂਦਾ, ਤੜਾਈ ਦੇ ਉੱਪਰ ਥੋੜ੍ਹਾ ਬਾਹਲਾ ਜਿਹੜਾ ਖਰਚ ਵੱਧਦਾ, ਬਾਕੀ ਸਾਂਭ ਸੰਭਾਲ ਕਣਕ ਵਾਂਗ ਹੀ ਆ, ਜ਼ਿਆਦਾ ਕੋਈ ਸਾਂਭ ਸੰਭਾਲ ਨਹੀਂ ਹੈਗੀ, ਬਹੁਤਾ ਵੱਡਾ ਉੱਪਰ ਉਹਦੇ ਖਰਚ ਨਹੀਂ ਹੈਗਾ। ਇੱਕ ਬਹੁਤ ਵੱਡਾ ਫਾਇਦਾ ਇਹ ਆ ਵੀ ਮਟਰ ਦੀ ਫਸਲ ਤੋਂ ਬਾਅਦ ਇੱਕ ਫਸਲ ਹੋਰ ਬੜੇ ਆਰਾਮ ਦੇ ਨਾਲ ਆਪਾਂ ਬੀਜ ਸਕਦੇ ਹਾਂ। ਮੂੰਗੀ ਦੀ ਫਸਲ ਆਪਾਂ ਬੀਜ ਸਕਦੇ ਹਾਂ ਜਾਂ ਮੱਕੀ ਦੀ ਫਸਲ ਮਟਰਾਂ ਤੋਂ ਬਾਅਦ ਆਪਾਂ ਬੀਜ ਸਕਦੇ ਹਾਂ, ਬਹੁਤ ਵਧੀਆ ਹੋ ਜਾਂਦੀ ਹੈ। ਜ਼ਿਆਦਾਤਰ ਕਿਸਾਨ ਅੱਜ ਕੱਲ੍ਹ ਮਟਰ ਤੋਂ ਬਾਅਦ ਮੱਕੀ ਦੀ ਖੇਤੀ ਕਰਦੇ ਨੇ ਤੇ ਬਾਕੀ ਘਰ ਦੇ ਖਰਚੇ ਦੇ ਵਾਸਤੇ ਇਹ ਫਸਲ ਬਹੁਤ ਵਧੀਆ ਹੈ। ਮਾਰਚ ਮਹੀਨੇ ਦੇ ਵਿੱਚ ਹੀ ਆਪਣੇ ਕੋਲੇ ਵਰਤਣ ਦੇ ਲਈ ਜਿਹੜੇ ਪੈਸੇ ਆ ਜਾਂਦੇ ਨੇ ਅਤੇ ਜਿਹੜੇ ਕਿਸਾਨ ਛੋਟਾ ਮੋਟਾ ਕੋਈ ਡੇਅਰੀ ਫਾਰਮ ਦਾ ਕੰਮ ਕਰਦੇ ਨੇ, ਖੇਤੀ ਦੇ ਨਾਲ ਦੋ ਚਾਰ ਮੱਝਾਂ ਰੱਖ ਲੈਂਦੇ ਨੇ, ਉਹ ਮੱਕੀ ਦੀ ਫਸਲ ਆਪਣੇ ਪਸ਼ੂਆਂ ਦੇ ਲਈ ਮਟਰਾਂ ਤੋਂ ਬਾਅਦ ਬੀਜ ਸਕਦੇ ਨੇ ਅਤੇ ਬਾਅਦ ਵਿੱਚ ਜਿਸ ਤਰ੍ਹਾਂ ਆਪਾਂ ਝੋਨਾ ਲਗਾਉਂਦੇ ਹਾਂ, ਦੂਸਰੀ ਫਸਲ ਦੇ ਨਾਲ ਝੋਨਾ ਲਗਾ ਸਕਦੇ ਹਾਂ, ਬੜੇ ਆਰਾਮ ਦੇ ਨਾਲ ਝੋਨਾ ਹੋ ਜਾਂਦਾ। ਤਾਂ ਕੁੱਲ ਮਿਲਾ ਕੇ ਥੋੜ੍ਹੀ ਜ਼ਮੀਨ ਵਾਲੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਮਟਰਾਂ ਦੇ ਲਈ ਥੋੜ੍ਹਾ ਬਾਹਲਾ ਰਕਬਾ ਵਿੱਚੋਂ ਜ਼ਰੂਰ ਕੱਢ ਲੈਣਾ ਚਾਹੀਦਾ ਅਤੇ ਵਿਹਲਾ ਸਮਾਂ ਵੀ ਬਹੁਤ ਵਧੀਆ ਲੰਘਦਾ ਅਤੇ ਚਾਰ ਪੈਸੇ ਵੀ ਜਿਹੜੇ ਆਪਣੇ ਕੋਲੇ ਆ ਜਾਂਦੇ ਨੇ। ਤਾਂ ਦੋਸਤੋ, ਅੱਜ ਮਟਰਾਂ ਦੀ ਖੇਤੀ ਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਤੇ ਸਭ ਤੋਂ ਪਹਿਲਾਂ ਤਾਂ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਮੈਂ ਹਾਂ ਜਗਜੀਵਨ ਸਿੰਘ ਜਵੰਦਾ ਤੇ ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਜੋ ਵੀ ਕੋਈ ਕਿਸਾਨ ਚੈਨਲ ਦੇ ਉੱਤੇ ਨਵੇਂ ਆਏ ਨੇ, ਪਹਿਲੀ ਵਾਰ ਚੈਨਲ ਦੇ ਨਾਲ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ। ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਆਉਣ ਵਾਲੀ ਕੋਈ ਵੀ ਅਪਡੇਟ ਜਿਹੜੀ ਤੁਹਾਨੂੰ ਮਿਲਦੀ ਰਹੇ, ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਪਹਿਲਾਂ ਬਿਜਾਈ ਦੇ ਸਮੇਂ ਦੇ ਬਾਰੇ ਆਪਾਂ ਗੱਲ ਕਰਦੇ ਹਾਂ। ਅਗੇਤੀ ਬਿਜਾਈ ਵਾਲਾ ਸਮਾਂ ਤਾਂ ਹੁਣ ਲੰਘ ਚੁੱਕਿਆ, ਹੁਣ ਜਿਹੜਾ ਮੇਨ ਮੌਸਮ ਦੀ ਬਿਜਾਈ ਵਾਲਾ ਸਮਾਂ ਚੱਲਦਾ। ਵੈਸੇ ਜਿਹੜਾ ਝਾੜ ਹੈ ਉਹ ਵੀ ਮੇਨ ਮੌਸਮ ਵਾਲਾ ਮਟਰ ਹੀ ਵਧੀਆ ਝਾੜ ਦਿੰਦਾ। ਮੁੱਖ ਮੌਸਮ ਦੀ ਫਸਲ ਆਪਾਂ ਪੰਦਰਾਂ ਅਕਤੂਬਰ ਤੋਂ ਪੰਦਰਾਂ ਨਵੰਬਰ, ਮਤਲਬ ਪਹਿਲੇ ਨਵੰਬਰ ਦੇ ਪਹਿਲੇ ਹਫ਼ਤੇ ਤੱਕ ਤਾਂ ਬਹੁਤ ਵਧੀਆ ਝਾੜ ਦਿੰਦੀ ਹੈ। ਜਿਵੇਂ ਜਿਵੇਂ ਫਸਲ ਲੇਟ ਕਰਾਂਗੇ ਤਿਵੇਂ ਤਿਵੇਂ ਜਿਹੜਾ ਝਾੜ ਵੀ ਘਟਦਾ ਜਾਊਗਾ ਤੇ ਫਸਲ ਦੀ ਜਰਮੀਨੇਸ਼ਨ ਵੀ ਪ੍ਰਭਾਵਿਤ ਹੁੰਦੀ ਹੈ। ਜਿਵੇਂ ਪਿੱਛੋਂ ਜੇ ਅਗੇਤੀ ਕਰਾਂਗੇ ਤਦ ਵੀ ਪ੍ਰੋਬਲਮ ਆਉਂਦੀ ਹੈ। ਤੇ ਹੁਣ ਬਿਜਾਈ ਦਾ ਜੇਕਰ ਬਹੁਤ ਵਧੀਆ ਸਮਾਂ ਚੱਲਦਾ, ਇਸ ਵੇਲੇ ਜੇ ਆਪਾਂ ਬਿਜਾਈ ਕਰਾਂਗੇ ਤਾਂ ਬਹੁਤ ਵਧੀਆ ਜਿਹੜਾ ਮਟਰ ਦੀ ਖੇਤੀ ਦੇ ਲਈ ਸਮਾਂ ਚੱਲਦਾ ਹੈ। ਯੂਨੀਵਰਸਿਟੀ ਦੀ ਜਿਹੜੀ ਕਿਸਮ ਹੈ, ਇਸ ਵੇਲੇ ਮੁੱਖ ਮੌਸਮ ਦੀ ਕਿਸਮ ਹੈ ਪੰਜਾਬ ਉਨਾਨਵੇਂ, ਬਹੁਤ ਵਧੀਆ ਕਿਸਮ ਹੈ। ਇਸੇ ਤਰ੍ਹਾਂ ਪ੍ਰਾਈਵੇਟ ਕੰਪਨੀ ਸ਼੍ਰੀ ਰਾਮ ਕੰਪਨੀ ਦੀ ਵੀ ਇੱਕ ਸਲੋਨੀ ਕਿਸਮ ਆਉਂਦੀ ਹੈ, ਉਹ ਵੀ ਕਿਸਾਨ ਲਾਉਂਦੇ ਨੇ, ਬਹੁਤ ਵਧੀਆ ਕਿਸਮ ਹੈ। ਅਡਵਾਂਟਾ ਦੀਆਂ ਵੀ ਮਟਰਾਂ ਦੀਆਂ ਇੱਕ ਦੋ ਕਿਸਮਾਂ ਆਉਂਦੀਆਂ ਨੇ, ਉਹ ਵੀ ਬਹੁਤ ਵਧੀਆ ਕਿਸਮਾਂ ਨੇ। ਜਿਹੜੀ ਵੀ ਤੁਸੀਂ ਆਪਣੇ ਏਰੀਏ ਦੇ ਮੁਤਾਬਕ ਜੋ ਕਿਸਮ ਤੁਹਾਨੂੰ ਠੀਕ ਲੱਗਦਾ, ਤੁਹਾਡੇ ਏਰੀਏ 'ਚ ਚੱਲਦੀ ਹੈ, ਉਹਦਾ ਬੀਜ ਲੈ ਕੇ ਤੁਸੀਂ ਬੀਜ ਸਕਦੇ ਹੋ। ਬੀਜ ਦੀ ਗੱਲ ਕਰਦੇ ਹਾਂ ਆਪਾਂ, ਮੌਸਮ ਜਦੋਂ ਠੰਡਾ ਹੁੰਦਾ, ਜਿਸ ਤਰ੍ਹਾਂ ਪੰਦਰਾਂ ਅਕਤੂਬਰ ਤੋਂ ਬਾਅਦ ਜੇਕਰ ਆਪਾਂ ਬਿਜਾਈ ਕਰਦੇ ਹਾਂ ਤਾਂ ਫਿਰ ਪਚਵੰਜਾ ਸੱਠ ਕਿਲੋ ਨਾਲ ਮਸ਼ੀਨ ਨਾਲ ਬੀਜ ਪਾਇਆ ਜਾਂਦਾ। ਜੇ ਪਹਿਲਾਂ ਆਪਾਂ ਬਿਜਾਈ ਕਰਦੇ ਹਾਂ ਤਾਂ ਉਸ ਵੇਲੇ ਸੱਠ ਸੱਤਰ ਕਿਲੋ, ਸੱਤਰ ਕਿਲੋ ਤੱਕ ਵੀ ਬੀਜ ਪਾਉਣਾ ਪੈ ਜਾਂਦਾ, ਕਿਉਂਕਿ ਅਗੇਤਾ ਮਟਰ ਜਦੋਂ ਜ਼ਿਆਦਾ ਗਰਮੀ 'ਚ ਆਪਾਂ ਬੀਜਦੇ ਹਾਂ, ਜਰਮੀਨੇਸ਼ਨ ਘੱਟ ਹੁੰਦੀ ਹੈ। ਤੇ ਮਟਰ ਬੀਜਣ ਵਾਲੀ ਮਸ਼ੀਨ ਦੇ ਨਾਲ ਦੋ ਲਾਈਨਾਂ ਦੇ ਵਿੱਚ ਉਹ ਬੀਜ ਦੀ ਬਿਜਾਈ ਕਰਦੀ ਆ। ਯੂਨੀਵਰਸਿਟੀ ਦੇ ਵੱਲੋਂ ਬੀਜ ਘੱਟ ਦੀ ਸਿਫਾਰਸ਼ ਕੀਤੀ ਜਾਂਦੀ ਹੈ। ਯੂਨੀਵਰਸਿਟੀ ਮੇਨ ਮੌਸਮ ਦਾ ਜਿਹੜਾ ਬੀਜ ਆ, ਤੀਹ ਕਿਲੋ ਮੇਨ ਮੌਸਮ ਵਾਲੇ ਬੀਜ ਦੇ ਲਈ ਸਿਫਾਰਸ਼ ਕਰਦੀ ਆ, ਪਰ ਜੇ ਆਪਾਂ ਆਮ ਕਿਸਾਨਾਂ ਦੀ ਗੱਲ ਕਰੀਏ ਤਾਂ ਪਚਵੰਜਾ ਕਿਲੋ ਦੇ ਘੱਟ ਦੇ ਲਗਭਗ ਬੀਜ ਪਾਉਂਦੇ ਨੇ ਔਰ ਇਸ ਤੋਂ ਘੱਟ ਗੱਲ ਵੀ ਨਹੀਂ ਬਣਦੀ। ਜੇ ਆਪਾਂ ਇੱਕ ਗੱਲ ਹੋਰ ਆ ਵੀ ਬਹੁਤ ਸਾਰੇ ਕਿਸਾਨ, ਜੇ ਆਪਾਂ ਥੋੜੇ ਰਕਬੇ ਚ ਲਾਉਣਾ ਨਾ, ਕਈ ਕਿਸਾਨ ਵੱਟਾਂ ਬਣਾ ਕੇ ਤੇ ਵੱਟਾਂ ਦੇ ਨਾਲ, ਜਿਸ ਤਰ੍ਹਾਂ ਆਪਾਂ ਮੱਕੀ ਦੀਆਂ ਵੱਟਾਂ ਬਣਾ ਕੇ ਉੱਤੇ ਮੱਕੀ ਲਾਉਂਦੇ ਆ, ਇਸੇ ਤਰ੍ਹਾਂ ਵੱਟਾਂ ਬਣਾ ਕੇ ਉੱਪਰ ਬੀ ਹੱਥਾਂ ਦੇ ਨਾਲ ਬੀ ਲਾ ਲੈਂਦੇ ਨੇ ਤੇ ਇੱਕੋ ਹੀ ਲਾਈਨ ਦੇ ਵਿੱਚ ਬੀ ਲਾਉਂਦੇ ਨੇ, ਬਹੁਤ ਘੱਟ ਬੀ ਲੱਗਦਾ ਉਹਦੇ ਨਾਲ ਤੇ ਵੀਹ ਕਿਲੋ ਨਾਲ ਵੀ ਸਰ ਜਾਂਦਾ। ਤੇ ਜਿਹੜਾ ਮਟਰ ਬਹੁਤ ਵਧੀਆ ਹੁੰਦਾ ਮਟਰ, ਜੇ ਆਪਾਂ ਕਿਉਂਕਿ ਦੋਏ ਪਾਸੇ ਲਾਉਂਦੇ ਆ ਨਾ ਤਾਂ ਸੰਘਣਾ ਹੁੰਦਾ, ਪਰ ਜੇ ਆਪਾਂ ਹੱਥ ਦੇ ਨਾਲ ਸਹੀ ਡੂੰਘਾਈ ਤੇ ਬੀਜ ਲਾ ਦਈਏ ਤਾਂ ਵੀਹ ਕਿਲੋ ਬੀਜ ਨਾਲ ਵੀ ਬਹੁਤ ਵਧੀਆ ਰਿਜ਼ਲਟ ਆਉਂਦੇ ਨੇ। ਅਸੀਂ ਇਹਦੇ ਇਸ ਤਰ੍ਹਾਂ ਕਰਕੇ ਦੇਖਿਆ, ਪਹਿਲਾਂ ਅਸੀਂ ਹੱਥਾਂ ਦੇ ਨਾਲ ਬੀਜ ਲਾਉਂਦੇ ਰਹੇ ਹਾਂ, ਚਲੋ ਹੁਣ ਮਤਲਬ ਮਸ਼ੀਨ ਦੇ ਨਾਲ ਚੱਲਦਾ ਕੰਮ, ਲੇਬਰ ਦੀ ਥੋੜੀ ਪ੍ਰੋਬਲਮ ਹੁੰਦੀ ਆ, ਪਰ ਜੇਕਰ ਲੇਬਰ ਦਾ ਖਰਚਾ ਵੀ ਬੀਜ ਚੋਂ ਹੀ ਨਿਕਲ ਜਾਂਦਾ, ਕਿਉਂਕਿ ਬੀਜ ਬਹੁਤ ਘੱਟ ਲੱਗਦਾ ਔਰ ਵਧੀਆ ਤਰੀਕੇ ਦੇ ਨਾਲ ਬੀਜ ਲੱਗਦਾ, ਇੱਕ ਇੱਕ ਬੀਜ ਵੱਟਾਂ ਦੇ ਉੱਪਰ ਲਾਇਆ ਜਾਂਦਾ ਤੇ ਇੱਕ ਪਾਸੇ ਹੀ ਆਪਾਂ ਬੀਜ ਲਗਾ ਕੇ ਉਹਦੇ ਨਾਲ ਚੱਲ ਜਾਂਦਾ। ਚਲੋ ਜੇ ਹੁਣ ਆਪਾਂ ਵੱਡੇ ਰਕਬੇ ਦੇ ਵਿੱਚ ਲਾਉਣਾ, ਉੱਥੇ ਤਾਂ ਆਪਾਂ ਨੂੰ ਫਿਰ ਮਸ਼ੀਨ ਨਾਲ ਹੀ ਬਣਾਉਣਾ ਬਣਾਉਣਾ ਪਊਗਾ ਤੇ ਉਹ ਆਪਾਂ ਲਾ ਸਕਦੇ ਹਾਂ, ਉਹਦੇ ਨਾਲ ਆਪਣਾ ਪਚਵੰਜਾ ਕਿਲੋ ਦੇ ਲਗਭਗ ਬੀਜ ਆਪਣਾ ਲੱਗੂਗਾ। ਅੱਗੇ ਬੀਜ ਨੂੰ ਦਵਾਈ ਦੀ ਆਪਾਂ ਗੱਲ ਕਰਦੇ ਹਾਂ, ਇਹਨੂੰ ਸੋਧਣਾ ਜ਼ਰੂਰੀ ਆ, ਦਵਾਈ ਦੇ ਨਾਲ ਇਹਨੂੰ ਸੋਧਣਾ ਪਊਗਾ, ਕਿਉਂਕਿ ਫਸਲ ਦੇ ਵਿੱਚ ਕਈ ਤਰ੍ਹਾਂ ਦੀਆਂ ਜੜ੍ਹਾਂ ਦੇ ਵਿੱਚ ਬਿਮਾਰੀਆਂ ਲੱਗ ਜਾਂਦੀਆਂ ਨੇ, ਉਖੇੜਾ ਰੋਗ ਆ ਜਾਂਦਾ, ਫਸਲ ਖਰਾਬ ਹੋ ਜਾਂਦੀ ਜਾਂ ਗਿੱਚੀ ਦਾ ਫਸਲ ਦੀ ਜੜ ਤਣਾ ਗਲ ਕੇ ਟੁੱਟ ਜਾਂਦਾ, ਨਾਲੋਂ ਫਸਲ ਉਕਲ ਜਾਂਦੀ ਹੈ। ਤਾਂ ਬੀਜਣ ਤੋਂ ਪਹਿਲਾਂ ਪੰਦਰਾਂ ਗ੍ਰਾਮ ਸੂਡੋਮੋਨਾਸ ਜਿਹੜਾ ਟ੍ਰਾਈਕੋਡਰਮਾ ਆਉਂਦਾ ਬੈਕਟੀਰੀਆ ਜਿਹੜਾ, ਉਹ ਬੀਜ ਨੂੰ ਲਾ ਦਈਏ ਪੰਦਰਾਂ ਗ੍ਰਾਮ ਇੱਕ ਕਿਲੋ ਨੂੰ, ਤਾਂ ਬਹੁਤ ਵਧੀਆ ਇਹਦੇ ਨਾਲ ਜਿਹੜਾ ਰਿਜ਼ਲਟ ਮਿਲਦੇ ਨੇ। ਕੋਈ ਜੜ੍ਹਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਫੰਗਸ ਵਗੈਰਾ ਜਾਂ ਉਹ ਨਹੀਂ ਆਉਂਦੀ ਤੇ ਜਿਹੜੀਆਂ ਜੜ੍ਹਾਂ ਦੀ ਡਿਵੈਲਪਮੈਂਟ ਬਹੁਤ ਵਧੀਆ ਹੁੰਦੀ ਹੈ। ਇਹਨੂੰ ਬੀਜਣ ਤੋਂ ਦੋ ਘੰਟੇ ਪਹਿਲਾਂ ਲਾ ਦਿਓ ਤੁਸੀਂ। ਉਸ ਤੋਂ ਬਾਅਦ ਦੋ ਘੰਟੇ ਬਾਅਦ ਜਿਹੜਾ ਮਟਰਾਂ ਵਾਲਾ ਟੀਕਾ, ਰਾਈਜ਼ੋਬੀਅਮ ਦਾ ਟੀਕਾ ਹੁੰਦਾ, ਉਹ ਤੁਸੀਂ ਅੱਧੇ ਲੀਟਰ ਪਾਣੀ ਦੇ ਵਿੱਚ ਘੋਲ ਕੇ ਬੀਜ ਨੂੰ ਲਾ ਦਿਓ। ਇੱਕ ਕਿੱਲੇ ਦੇ ਬੀਜ ਦੇ ਵਾਸਤੇ ਉਹ ਕਾਫੀ ਹੁੰਦਾ। ਇਹ ਤੁਸੀਂ ਦੇਖ ਲਓ, ਦੋ ਕਿੱਲੇ ਲਾਉਣੇ ਨੇ ਤਾਂ ਦੋ ਟੀਕੇ ਲੱਗਣਗੇ।
ਬਸ ਇਹਨੂੰ ਥੋੜ੍ਹਾ ਜਿਹਾ ਟਾਈਮ ਸੁਕਾ ਕੇ, ਟੀਕਾ ਲਾਉਣ ਤੋਂ ਬਾਅਦ ਥੋੜ੍ਹਾ ਜਿਹਾ ਟਾਈਮ ਸੁਕਾ ਕੇ ਉਸੇ ਦਿਨ ਹੀ ਉਹਨੂੰ ਬੀਜ ਦਿਓ, ਲੰਮਾ ਸਮਾਂ ਨਹੀਂ ਰੱਖਣਾ। ਇਹ ਨਹੀਂ ਹੈਗਾ ਵੀ ਦੂਏ ਤੀਏ ਦਿਨ ਆਪਾਂ ਬੀਜਾਂਗੇ। ਇਹਦੇ ਨਾਲ ਅਖੋੜਾ ਵਗੈਰਾ ਦੀ ਪ੍ਰੋਬਲਮ ਸਾਰੀ ਖਤਮ ਹੋ ਜਾਂਦੀ ਹੈ, ਜੜ੍ਹਾਂ ਦੇ ਵਿੱਚ ਕੋਈ ਉੱਲੀ ਨਹੀਂ ਲੱਗਦੀ, ਕੋਈ ਪ੍ਰੋਬਲਮ ਨਹੀਂ ਹੁੰਦੀ, ਜੜ੍ਹਾਂ ਦੀ ਡਿਵੈਲਪਮੈਂਟ ਬਹੁਤ ਵਧੀਆ ਹੁੰਦੀ ਆ। ਬਾਕੀ ਮੇਨ ਮੌਸਮ ਦੀ ਫਸਲ ਦੇ ਵਿੱਚ ਕੋਈ ਬਹੁਤੀ ਵੱਡੀ ਪ੍ਰੋਬਲਮ ਆਉਂਦੀ ਵੀ ਨਹੀਂ ਹੈਗੀ, ਕੋਈ ਜ਼ਿਆਦਾ ਦਵਾਈਆਂ ਲਾਉਣ ਦੀ, ਹੋਰ ਬਹੁਤੀਆਂ ਦਵਾਈਆਂ ਲਾਉਣ ਦੀ ਆਪਾਂ ਨੂੰ ਕੋਈ ਲੋੜ ਵੀ ਨਹੀਂ ਪੈਂਦੀ। ਬਿਜਾਈ ਦੇ ਵਕਤ ਖਾਦਾਂ ਦੀ ਆਪਾਂ ਨੂੰ ਜ਼ਰੂਰਤ ਪੈਂਦੀ ਹੈ, ਖਾਦਾਂ ਇਹਨੂੰ ਕਾਫੀ ਪੈ ਜਾਂਦੀਆਂ ਨੇ। ਬਿਜਾਈ ਤੋਂ ਪਹਿਲਾਂ ਖੇਤ ਨੂੰ ਆਪਾਂ ਤਿਆਰ ਕਰਕੇ ਸਲਫਰ ਖਾਦ ਜੋ ਬੈਂਟੋਨਾਈਟ ਆਉਂਦੀ ਹੈ ਨਾ, ਦਾਣੇਦਾਰ ਸਲਫਰ ਆਉਂਦੀ ਹੈ, ਉਹ ਤੁਸੀਂ ਪੱਚੀ ਕਿਲੋ ਇੱਕ ਕਿੱਲੇ ਦੇ ਵਿੱਚ ਪਾ ਦਿਓ, ਉਹਦੇ ਨਾਲ ਬਹੁਤ ਵਧੀਆ ਰਿਜ਼ਲਟ ਆਉਣਗੇ। ਛਿੱਟਾ ਮਾਰ ਦਿਓ ਜਾਂ ਫਿਰ ਉਹਨੂੰ ਡੀਏਪੀ ਦੇ ਨਾਲ ਵੀ ਆਪਾਂ ਕੇਰ ਸਕਦੇ ਹਾਂ। ਬਹੁਤ ਸਾਰੇ ਕਿਸਾਨ, ਕਿਉਂਕਿ ਡੀਏਪੀ ਵੀ ਵਾਂਗ ਹੀ ਹੁੰਦਾ ਉਹ, ਉਹ ਖੇਤ ਦੇ ਵਿੱਚ ਆਪਾਂ ਡੀਏਪੀ ਦੇ ਵਿੱਚ ਰਲਾ ਕੇ ਕੇਰ ਸਕਦੇ ਹਾਂ। ਤੇ ਡੀਏਪੀ ਡੇਢ ਬੋਰੀ ਤੋਂ ਘੱਟ ਨਾ ਪਾਇਓ, ਡੇਢ ਬੋਰੀ ਦੀ ਡੀਏਪੀ ਦੀ ਆਪਣਾ ਸਫੀਸ਼ੀਐਂਟ ਆ, ਸਰ ਜਾਣਾ, ਡੇਢ ਬੋਰੀ ਤੋਂ ਘੱਟ ਨਾ ਪਾਇਓ, ਡੇਢ ਬੋਰੀ ਡੀਏਪੀ ਦੀ ਪਾਓ ਤੇ ਅੱਧੀ ਬੋਰੀ ਮਿਊਰੇਟ ਆਫ ਪੋਟਾਸ ਸੱਠ ਪਰਸੈਂਟ ਵਾਲਾ, ਉਹਦੇ ਨਾਲ ਝਾੜ 'ਤੇ ਬਹੁਤ ਵਧੀਆ ਵਾਧਾ ਹੁੰਦਾ। ਤੇ ਉਹਦਾ ਛਿੱਟਾ ਪਹਿਲਾਂ ਉਹ ਤੋਂ ਮਾਰ ਦਿਓ, ਵੱਟਾਂ ਜਦੋਂ ਆਪਾਂ ਬਿਜਾਈ ਤੋਂ ਪਹਿਲਾਂ ਪੋਟਾਸ ਦਾ ਛਿੱਟਾ ਮਾਰ ਦਿਓ। ਇਹ ਤੁਹਾਡੀ ਮਰਜ਼ੀ ਹੈ ਵੀ ਜਿਹੜਾ ਬੈਂਟੋਨਾਈਟ ਸਲਫਰ ਤੁਸੀਂ ਛਿੱਟਾ ਮਾਰਨਾ ਜਾਂ ਤੁਸੀਂ ਉਹਦੇ ਵਿੱਚ ਆਪਾਂ ਜਿਹੜਾ ਡੀਏਪੀ ਦੇ ਨਾਲ ਹੀ ਕੇਰਨਾ, ਉਹ ਆਪਾਂ ਕੇਰ ਸਕਦੇ ਹਾਂ। ਤੇ ਯੂਰੀਆ ਜਿਹੜਾ ਇਹਨੂੰ ਦੋ ਕੁ ਗੱਟੇ ਯੂਰੀਏ ਦੇ ਪੈਣਗੇ, ਇੱਕ ਬੋਰੀ ਯੂਰੀਏ ਦੀ ਜਦੋਂ ਆਪਾਂ ਪਹਿਲਾ ਪਾਣੀ ਲਾਉਣਾ ਉਹ ਤੋਂ ਚਾਹੇ ਪਹਿਲਾਂ ਪਾ ਦਿਓ, ਚਾਹੇ ਪਾਣੀ ਲਾਉਣ ਤੋਂ ਬਾਅਦ ਪਾ ਦਿਓ। ਦੂਸਰੀ ਬੋਰੀ ਜਿਹੜਾ ਯੂਰੀਆ ਪਾਉਣਾ ਫੁੱਲ ਆਉਣ ਵੇਲੇ ਉਸ ਵੇਲੇ ਯੂਰੀਆ ਪਾ ਦਿਓ। ਇਹਦੇ ਨਾਲ ਫਸਲ ਦੀ ਹਾਈਟ ਬਹੁਤ ਵਧੀਆ ਹੋ ਜਾਂਦੀ ਹੈ ਤੇ ਝਾੜ ਦੇ ਵਿੱਚ ਵਧੀਆ ਵਾਧਾ ਹੁੰਦਾ ਤੇ ਫਸਲ ਹਰੀ ਭਰੀ ਹੋ ਜਾਂਦੀ ਹੈ। ਬਾਕੀ ਮਸ਼ੀਨ ਨਾਲ ਬਿਜਾਈ ਕਰਕੇ ਤੁਰੰਤ ਬਾਅਦ ਦੇ ਵਿੱਚ ਜਦੀ ਪਾਣੀ ਲਾ ਦਿਓ, ਕਿਉਂਕਿ ਡਾਕਰ ਖੇਤਾਂ ਦੇ ਵਿੱਚ ਜਿਹੜਾ ਪਹਿਲਾ ਪਾਣੀ ਆਪਾਂ ਲਾਉਣਾ ਥੋੜ੍ਹਾ ਜਿਹਾ ਹਲਕਾ ਲਗਾਇਓ, ਉਹਦੇ ਨਾਲ ਸੇਮ ਹੀ ਮਟਰਾਂ ਉੱਪਰ ਵੱਟ ਤੱਕ ਚੜ੍ਹੇ, ਪਾਣੀ ਖੜ੍ਹੇ ਨਾ, ਕਿਉਂਕਿ ਡਾਕਰ ਖੇਤਾਂ ਦੇ ਵਿੱਚ ਜੇ ਪਾਣੀ ਖੇਤਾਂ ਦੇ ਵਿੱਚ ਖੜੂਗਾ ਤਾਂ ਮਟਰਾਂ ਦਾ ਜਿਹੜਾ ਬੀਜ ਆ ਉਹ ਖਰਾਬ ਹੋ ਜਾਂਦਾ, ਜਰਮੀਨੇਸ਼ਨ ਪ੍ਰਭਾਵਿਤ ਹੁੰਦੀ ਆ, ਜਰਮੀਨੇਸ਼ਨ ਘੱਟ ਜਾਂਦੀ ਹੈ। ਤਾਂ ਹਲਕਾ ਜਿਹਾ ਪਾਣੀ ਲਾ ਦਿਓ ਤਾਂ ਕਿ ਉਹਦੇ ਨਾਲ ਫਸਲ ਜਿਹੜਾ ਜਲਦੀ ਨਿਕਲ ਆਵੇ, ਬਸ ਸੇਮ ਸੇਮ ਰਹੇ, ਉੱਪਰ ਤੱਕ ਸੇਮ ਜਿਹੜੀ ਚੜ੍ਹ ਜਾਵੇ ਵਧੀਆ ਤਰੀਕੇ ਨਾਲ, ਫਿਰ ਮਟਰ ਹਰੇ ਹੋ ਜਾਂਦੇ ਨੇ, ਜਰਮੀਨੇਸ਼ਨ ਵਧੀਆ ਹੋ ਜਾਂਦੀ ਹੈ। ਦੂਆ ਪਾਣੀ ਵੀਹ ਪੱਚੀ ਦਿਨ ਬਾਅਦ ਲਾਉਣਾ, ਉਹਨੂੰ ਆਪਾਂ ਇਹਨੂੰ ਪਹਿਲਾਂ ਕਹਿ ਲਓ, ਕਿਉਂਕਿ ਇਹਦੇ ਵਿੱਚ ਪਹਿਲਾ ਪਾਣੀ ਤਾਂ ਨਾਲ ਦੀ ਨਾਲ ਹੀ ਹੁੰਦਾ। ਉਸ ਤੋਂ ਬਾਅਦ ਜਿਹੜਾ ਪਹਿਲਾ ਪਾਣੀ ਲਾਉਣਾ ਹੁੰਦਾ ਆਪਾਂ, ਮਟਰ ਜਦੋਂ ਆਪਣੇ ਹਰੇ ਹੋ ਜਾਂਦੇ ਨੇ, ਪੁੰਗਰੇ ਹੁਣ ਵਧੀਆ ਤਰੀਕੇ ਨਾਲ ਹਰੇ ਹੋ ਜਾਣ, ਫਿਰ ਵੀਹ ਪੱਚੀ ਦਿਨ ਬਾਅਦ ਆਪਾਂ ਜਿਹੜਾ ਪਹਿਲਾ ਪਾਣੀ ਲਾ ਸਕਦੇ ਹਾਂ, ਕਿਉਂਕਿ ਜਦੋਂ ਬਟਰ ਵੱਟਾਂ 'ਤੇ ਲਗਾਏ ਹੁੰਦੇ ਨੇ ਤਾਂ ਪਾਣੀ ਛੇਤੀ ਮੰਗ ਲੈਂਦੇ ਨੇ। ਇਹ ਥੋੜ੍ਹਾ ਧਿਆਨ ਦਿਓ ਇਹਦੇ ਵੱਲ, ਕਿਉਂਕਿ ਮੌਸਮ ਦੇ ਹਿਸਾਬ ਨਾਲ ਤੇ ਜ਼ਮੀਨ ਦੇ ਹਿਸਾਬ ਨਾਲ ਪਾਣੀ ਆਪਾਂ ਨੂੰ ਲਾਉਣਾ ਪੈ ਜਾਂਦਾ। ਜੇ ਪਹਿਲਾ ਪਾਣੀ ਆਪਾਂ ਨੂੰ ਲੱਗਦਾ ਜਦੋਂ ਹੁਣ ਫਸਲ ਮੰਗਦੀ ਹੈ, ਕਿਉਂਕਿ ਵੱਟਾਂ 'ਤੇ ਲੱਗਦਾ, ਫਸਲ ਇਹਦੇ ਨਾਲ ਖਰਾਬ ਨਹੀਂ ਹੁੰਦੀ ਪਾਣੀ ਨਾਲ। ਜੇ ਆਪਾਂ ਪਲੇਨ ਦੇ ਵਿੱਚ ਮਟਰਾਂ ਨੂੰ ਪਹਿਲਾਂ ਪਾਣੀ ਲਾਉਂਦੇ ਹਾਂ, ਉਹਦੇ ਨਾਲ ਤਾਂ ਮਟਰ ਖਰਾਬ ਹੋ ਜਾਂਦੇ ਨੇ, ਪਰ ਵੱਟਾਂ ਦੇ ਉੱਤੇ ਲੱਗਿਆ ਹੋਇਆ ਜਿਹੜਾ ਮਟਰ ਹੈ ਉਹਦੇ ਵਿੱਚ ਜਦੋਂ ਆਪਾਂ ਪਾਣੀ ਲਗਾਉਂਦੇ ਹਾਂ ਉਹ ਇਸ ਤਰ੍ਹਾਂ ਉਹ ਪੀਲਾ ਨਹੀਂ ਹੁੰਦਾ ਇੱਕਦਮ, ਤੇ ਉਹਦੇ ਵਿੱਚ ਯੂਰੀਆ ਵਗੈਰਾ ਜਿਹੜਾ ਉਸ ਵੇਲੇ ਪੈ ਜਾਂਦਾ, ਚਾਹੇ ਪਹਿਲਾਂ ਪਾ ਦਿਓ ਚਾਹੇ ਉਹਦੇ 'ਚ ਬਾਅਦ ਪਾ ਦਿਓ। ਯੂਰੀਏ ਦੀ ਪਹਿਲੀ ਕਿਸ਼ਤ ਦਾ ਇਹ ਆਪਾਂ ਉਸੇ ਵੇਲੇ ਹੀ ਪਾਉਣੀ ਆ ਜਦੋਂ ਆਪਾਂ ਪਾਣੀ ਲਾਉਂਦੇ ਹਾਂ। ਭਾਵੇਂ ਪਾਣੀ ਲਾਉਣ ਤੋਂ ਮੂਹਰੇ ਵੀ ਯੂਰੀਆ ਕੇਰਿਆ ਜਾ ਸਕਦਾ, ਜਾਂ ਫਿਰ ਪਾਣੀ ਲਾਉਣ ਤੋਂ ਤਿੰਨ ਚਾਰ ਦਿਨ ਬਾਅਦ ਜਦੋਂ ਪੈਰ ਜਾਂ ਧਰਾ ਹੋ ਜਾਂਦਾ ਤਾਂ ਉਸ ਵੇਲੇ ਆਪਾਂ ਯੂਰੀਏ ਦਾ ਇੱਕ ਗੱਟਾ, ਇੱਕ ਥੈਲਾ ਜਿਹੜਾ ਯੂਰੀਏ ਦਾ ਪਾ ਦਿੰਦੇ ਹਾਂ ਤੇ ਫਸਲ ਇਹਦੇ ਨਾਲ ਪੀਲੀ ਨਹੀਂ ਹੁੰਦੀ, ਕੋਈ ਦਿੱਕਤ ਨਹੀਂ ਆਉਂਦੀ। ਜਦੋਂ ਫਸਲ ਆਪਣੀ ਪੈਂਤੀ ਕੁ ਦਿਨ ਦੇ ਲਗਭਗ ਹੋ ਜਾਂਦੀ ਹੈ, ਇਹ ਗੱਲ ਧਿਆਨ ਦੇਣ ਵਾਲੀ ਹੈ, ਜਦੋਂ ਫਸਲ ਆਪਣੀ ਪੈਂਤੀ ਦਿਨ ਦੀ ਹੋ ਗਈ, ਮੰਨ ਲਓ ਪਾਣੀ ਲਾਉਣ ਤੋਂ ਆਪਾਂ ਦਸ ਬਾਰਾਂ ਦਿਨ ਬਾਅਦ, ਤਾਂ ਫਸਲ ਦੇ ਵਿੱਚ ਚੰਗੇ ਫਟਾਰੇ ਦੇ ਵਾਸਤੇ, ਵਾਧੇ ਦੇ ਵਾਸਤੇ ਇੱਕ ਸਪਰੇਅ ਐਨ ਪੀ ਕੇ ਉੱਨੀ ਉੱਨੀ ਦੀ ਜ਼ਰੂਰ ਕੀਤੀ ਜਾਵੇ। ਇਹਦੇ ਨਾਲ ਫਟਾਰਾ ਵਧੀਆ ਹੁੰਦਾ ਤੇ ਫਸਲ ਦੇ ਵਿੱਚ ਹਰਿਆਵਲ ਵਧੀਆ ਹੋ ਜਾਂਦੀ ਆ। ਤੇ ਇਹਦੇ ਵਿੱਚ ਨਾ ਇੱਕ ਨਾਲ ਜਬਰੈਲਿਕ ਐਸਿਡ, ਇੱਕ ਲਿਕੁਇਡ ਵੀ ਆਉਂਦਾ, ਇੱਕ ਦੂਸਰਾ ਵੀ ਆਪਣਾ ਦਾਣਿਆਂ ਵਾਲਾ ਉਹਦਾ ਲਿਕੁਇਡ ਜਿਹੜਾ ਉਹ ਨਾਲ ਇਹਦੇ ਵਿੱਚ ਉੱਨੀ ਉੱਨੀ ਦੇ ਵਿੱਚ ਰਲਾ ਕੇ ਉਹਦੀ ਸਪਰੇਅ ਕਰਦੇ। ਇਹਦੇ ਨਾਲ ਬੂਟਿਆਂ ਦੀ ਗਰੋਥ ਬਹੁਤ ਵਧੀਆ ਹੁੰਦੀ ਆ, ਬੂਟੇ ਮਤਲਬ ਦੇਖਣ ਨੂੰ ਫਸਲ ਬਹੁਤ ਵਧੀਆ ਬਣ ਜਾਂਦੀ ਆ, ਰੰਗ ਉਹਦਾ ਹਰਾ ਭਰਾ ਹੋ ਜਾਂਦਾ। ਇਹਦੇ ਨਾਲ ਮਟਰਾਂ ਦੇ ਰੰਗ ਵੀ ਫਰਕ ਪੈਂਦਾ, ਮਟਰ ਦਾ ਰੰਗ ਆ ਜਿਹੜਾ ਉਹ ਵੀ ਚਮਕਦਾਰ ਹਰਾ ਹੋ ਜਾਂਦਾ ਤੇ ਮੰਡੀ ਦੇ ਵਿੱਚ ਰੇਟ ਬਹੁਤ ਵਧੀਆ ਮਿਲਦਾ, ਕਿਉਂਕਿ ਮੰਡੀ ਦੇ ਵਿੱਚ ਰੇਟ ਆਪਾਂ ਨੂੰ ਉਦੋਂ ਹੀ ਮਿਲਦਾ ਜਿਹੜੀ ਫਸਲ ਵੇਖਣ ਨੂੰ ਸੋਹਣੀ ਲੱਗਦੀ ਹੈ। ਇਹ ਕੋਈ ਐਮ ਐਸ ਪੀ ਤੇ ਵਿਕਣ ਵਾਲੀ ਫਸਲ ਤਾਂ ਹੈ ਨਹੀਂ, ਇਹ ਤਾਂ ਜਿਹੜੀ ਫਸਲ ਜਿੰਨੀ ਵੇਖਣ ਨੂੰ ਸੋਹਣੀ ਲੱਗੂ ਉਨੇ ਹੀ ਜਿਹੜਾ ਉਹਦਾ ਰੇਟ ਚੰਗਾ ਮਿਲਦਾ। ਜੇ ਆਪਾਂ ਜਬਰੈਲਿਕ ਐਸਿਡ ਤੇ ਉੱਨੀ ਉੱਨੀ ਦੀ ਸਪਰੇਅ ਕਰਦੇ ਹਾਂ ਪੈਂਤੀ ਕੁ ਦਿਨ ਦੇ ਲਗਭਗ, ਤਾਂ ਤੁਸੀਂ ਦੇਖੋਗੇ ਪਹਿਲੀ ਤੜਾਈ ਦੇ ਵਿੱਚ ਹੀ ਮਟਰ ਤੁਹਾਡਾ ਬਹੁਤ ਵੇਖਣ ਨੂੰ ਚਮਕਦਾਰ ਸੋਹਣਾ ਲੱਗੂਗਾ। ਇਹ ਸਾਡਾ ਆਪਣਾ ਤਜਰਬਾ ਹੈ, ਤੁਸੀਂ ਇਹਨੂੰ ਜ਼ਰੂਰ ਕਰਕੇ ਦੇਖਿਓ, ਟਰਾਈ ਕਰਕੇ ਦੇਖਿਓ, ਤੁਹਾਨੂੰ ਖੁਦ ਹੀ ਪਤਾ ਲੱਗੂਗਾ ਵੀ ਹਾਂ ਇਹਦਾ ਮਟਰ ਦਾ ਰੰਗ ਦਾ ਫਰਕ ਪਿਆ। ਤਾਂ ਰੇਟ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਜੇ ਫਸਲ ਵਧੀਆ ਤਾਂ ਰੇਟ ਜ਼ਰੂਰ ਉਹਦਾ ਵੇਖਣ ਨੂੰ ਮਿਲੂਗਾ। ਹਾਂ, ਫਸਲ ਦੇ ਵਿੱਚ ਫੁੱਲ ਪੈਣ ਵੇਲੇ ਜਦੋਂ ਫਸਲ ਫੁੱਲਾਂ ਤੇ ਆ ਜਾਂਦੀ ਹੈ, ਕਈ ਵਾਰੀ ਫੰਗਸ ਦਾ ਅਟੈਕ ਆ ਜਾਂਦਾ, ਪਹਿਲਾਂ ਵੀ ਆ ਸਕਦਾ। ਫੰਗਸ ਦੇ ਅਟੈਕ ਦੇ ਉੱਤੇ ਜ਼ਰੂਰ ਧਿਆਨ ਰੱਖਣਾ ਆਪਾਂ। ਉਹਦੇ ਵਾਸਤੇ ਆਪਣੇ ਕੋਲੇ ਇੱਕ ਸਪਰੇਅ ਆਪਾਂ ਨੂੰ ਕਰਨੀ ਪਊ, ਜਿਹੜੀ ਬਾਰਾਂ ਤਰੇਹਠ ਦਵਾਈ ਆਪਣੇ ਕੋਲੇ ਆਉਂਦੀ ਹੈ। ਬਾਰਾਂ ਤਰੇਹਠ ਤਕਰੀਬਨ ਸਾਰੇ ਹੀ ਜ਼ਿਮੀਂਦਾਰ ਜਾਣਦੇ ਨੇ, ਉੱਲੀ ਨਾਸ਼ਕ ਜਾਂ ਐਮ ਪੰਤਾਲੀ। ਇਹ ਫੁੱਲ ਪੈਣ ਦੇ ਨੇੜੇ ਤੇੜੇ ਕਰ ਦਿੱਤੀ ਜਾਵੇ ਤਾਂ ਇਹਦੇ ਨਾਲ ਜਿਹੜੀ ਫੰਗਸ ਬਿਲਕੁਲ ਠੀਕ ਰਹਿੰਦੀ ਹੈ। ਫੰਗਸ ਦਾ ਅਟੈਕ ਜੇ ਹੁੰਦਾ ਤਾਂ ਉਹ ਕੰਟਰੋਲ ਹੋ ਜਾਂਦਾ। ਸੁੰਡੀ ਦੀ ਸਪਰੇਅ ਕਰਨੀ ਪੈ ਸਕਦੀ ਹੈ ਇੱਕ ਅੱਧੀ ਸਪਰੇਅ ਕਈ ਵਾਰੀ, ਕਿਉਂਕਿ ਇਹਨਾਂ ਦੇ ਉੱਤੇ ਸੁੰਡੀ ਆ ਜਾਂਦੀ ਹੈ। ਮੌਕੇ ਦੇ ਹਿਸਾਬ ਦੇ ਨਾਲ ਜਦੋਂ ਵੀ ਆਪਾਂ ਨੂੰ ਉਹਦੀ ਜ਼ਰੂਰਤ ਪਊ, ਜਦੋਂ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸੁੰਡੀ ਵਾਲੀ ਸਪਰੇਅ ਦੀ, ਇੱਕ ਸੁੰਡੀ ਦੀ ਸਪਰੇਅ ਦੀ ਆਪਾਂ ਨੂੰ ਲੋੜ ਪੈ ਜਾਂਦੀ ਹੈ ਮੌਕੇ ਦੇ ਹਿਸਾਬ ਨਾਲ। ਪੈਂਹਠ ਸੱਤਰ ਦਿਨਾਂ ਦੇ ਲਗਭਗ ਪਹਿਲੀ ਤੜਾਈ ਦੇ ਲਈ ਆਪਣੇ ਮਟਰ ਤਿਆਰ ਹੋ ਜਾਂਦੇ ਨੇ। ਪਹਿਲੀ ਤੜਾਈ ਮੁਕੰਮਲ ਹੋਣ ਤੋਂ ਬਾਅਦ ਜਦੋਂ ਆਪਾਂ ਪਹਿਲੀ ਤੜਾਈ ਤੋੜ ਲਈ, ਉਹਦੇ ਨਾਲ ਕੀ ਨਾ ਬੂਟੇ ਥੋੜੇ ਬਾਹਲੇ ਇੱਧਰ ਉੱਧਰ ਹੁੰਦੇ ਨੇ, ਹਿੱਲ ਜਾਂਦੇ ਨੇ। ਤੇ ਉਸ ਤੋਂ ਬਾਅਦ ਆਪਾਂ ਨੂੰ ਇੱਕ ਪਾਣੀ ਲਾਉਣ ਦੀ ਲੋੜ ਪੈਂਦੀ ਹੈ। ਉਦੋਂ ਪਾਣੀ ਲਾਓ ਤੇ ਨਾਲ ਹੀ ਉਸ ਵੇਲੇ ਪੱਚੀ ਕਿਲੋ ਯੂਰੀਆ ਇੱਕ ਕਿੱਲੇ 'ਚ ਪਾ ਦਿਓ।
ਜਦੋਂ ਆਪਾਂ ਦੂਜੀ ਤੜਾਈ ਕਰਨੀ ਆ ਉਸ ਤੋਂ ਪਹਿਲਾਂ ਪਹਿਲਾਂ ਦੂਜੀ, ਫਿਰ ਇਹਦੇ ਨਾਲ ਕਿਹਾ ਵੀ ਦੂਜੀ ਤੜਾਈ ਦਾ ਜਿਹੜਾ ਮਟਰਾਂ ਦਾ ਰੰਗ ਹੈ ਉਹ ਵੀ ਵਧੀਆ ਹੋਊ, ਕਿਉਂਕਿ ਪਹਿਲੀ ਤੜਾਈ ਦਾ ਮਟਰ ਤਾਂ ਤਕਰੀਬਨ ਵਧੀਆ ਹੀ ਹੁੰਦਾ, ਦੂਜੀ ਤੜਾਈ ਦੇ ਵਿੱਚ ਥੋੜ੍ਹਾ ਥੋੜ੍ਹਾ ਉਹਦੇ ਵਿੱਚ ਰੰਗ 'ਚ ਫਰਕ ਆਉਣਾ ਸ਼ੁਰੂ ਹੋ ਜਾਂਦਾ। ਤੇ ਪੱਚੀ ਕਿਲੋ ਯੂਰੀਆ ਪਾਣੀ ਲਾਉਣ ਤੋਂ ਬਾਅਦ, ਜਦੋਂ ਤੁਸੀਂ ਪਹਿਲੀ ਤੜਾਈ ਕਰ ਲਈ, ਪਾਣੀ ਲਾਉਣਾ ਤੇ ਉਸ ਤੋਂ ਬਾਅਦ ਪੱਚੀ ਕਿਲੋ ਯੂਰੀਆ ਤੁਸੀਂ ਪਾ ਦਿਓ ਦੂਜੀ ਤੜਾਈ ਦੇ ਮੂਹਰੇ। ਉਹਦੇ ਨਾਲ ਮਟਰਾਂ ਦੇ ਰੰਗ ਦੇ ਵਿੱਚ ਤੇ ਮਟਰਾਂ ਦੀ ਜੇ ਕੋਈ ਮਾੜੀ ਮੋਟੀ ਉਹਦੇ ਵਿੱਚ ਨਾਈਟ੍ਰੋਜਨ ਦੀ ਘਾਟ ਆਉਂਦੀ ਆ, ਪੂਰੀ ਹੋ ਜਾਂਦੀ ਹੈ ਤੇ ਫਸਲ ਅਗਲੀ ਮਤਲਬ ਇੱਕ ਤੜਾਈ ਆਪਣੀ ਵੱਧ ਆ ਸਕਦੀ ਹੈ ਜੇ ਸਹੀ ਸਮੇਂ ਤੇ ਇਸ ਵੇਲੇ ਆਪਣਾ ਯੂਰੀਆ ਲੱਗ ਜਾਂਦਾ। ਤੇ ਤੀਜੀ ਤੜਾਈ ਵੀ ਵਧੀਆ ਬਣ ਜਾਂਦੀ ਹੈ, ਨਹੀਂ ਤਾਂ ਦੋ ਤੜਾਈਆਂ 'ਚ ਕੰਮ ਮੁੱਕ ਜਾਂਦਾ, ਤੀਜੀ ਤੜਾਈ ਆਪਣੀ ਕੋਈ ਬਹੁਤੀ ਵਧੀਆ ਨਹੀਂ ਹੁੰਦੀ। ਤਾਂ ਵੀ ਦੋਸਤੋ, ਜ਼ਰੂਰ ਤੁਹਾਡੇ ਕੋਲੇ ਆਪਣੇ ਰਕਬੇ ਦੇ ਵਿੱਚੋਂ ਥੋੜ੍ਹਾ ਜਿਹਾ ਰਕਬਾ ਜਿਹੜਾ ਮਟਰਾਂ ਦੀ ਖੇਤੀ ਦੇ ਵਿੱਚ ਕੱਢੋ, ਕਿਉਂਕਿ ਮਾਰਚ ਇਸ ਮਹੀਨੇ ਦੇ ਵਿੱਚ ਆਪਣੇ ਕੋਲੇ ਕਣਕਾਂ ਕੁਣਕਾਂ ਦਾ ਕੰਮ ਜਦੋਂ ਮੁੱਕ ਜਾਂਦਾ, ਵਿਹਲ ਹੁੰਦੀ ਹੈ ਤੇ ਵਧੀਆ ਟਾਈਮ ਪਾਸ ਹੋ ਜਾਂਦਾ ਤੇ ਚਾਰ ਪੈਸੇ ਵੀ ਆਪਣੇ ਕੋਲੇ ਇਸ ਸਮੇਂ ਆ ਜਾਂਦੇ ਨੇ। ਮਟਰਾਂ ਤੋਂ ਬਾਅਦ ਖੇਤ ਆਪਾਂ ਨੂੰ ਪਤਾ ਵੀ ਜਲਦੀ ਖਾਲੀ ਹੋ ਜਾਂਦਾ ਤੇ ਆਪਾਂ ਆਪਣੀਆਂ ਮੱਝਾਂ ਜਾਂ ਗਾਵਾਂ ਦੇ ਲਈ ਮੱਕੀ ਦੀ ਫਸਲ ਬੀਜ ਸਕਦੇ ਹਾਂ। ਤੇ ਝੋਨੇ ਤੋਂ ਪਹਿਲਾਂ ਪਹਿਲਾਂ ਦੋ ਫਸਲਾਂ ਆਪਣੇ ਕੋਲੇ ਹੋ ਜਾਂਦੀਆਂ ਨੇ। ਜੇ ਕਣਕ ਬੀਜਦੇ ਤਾਂ ਇੱਕੋ ਹੀ ਫਸਲ ਹੋਣੀ ਹੈ, ਤੇ ਜੇ ਆਪਾਂ ਛੱਡ ਕੇ ਮਟਰਾਂ ਦੀ ਖੇਤੀ ਕਰਾਂਗੇ ਤਾਂ ਦੋ ਫਸਲਾਂ ਆਪਣੇ ਕੋਲੇ ਆ ਜਾਂਦੀਆਂ ਨੇ। ਕਈ ਵਾਰ ਤਾਂ ਦੋ ਹੀ ਫਸਲਾਂ ਬਹੁਤ ਵਧੀਆ ਬੰਪਰ ਹੋ ਜਾਂਦੀਆਂ ਨੇ, ਚੰਗਾ ਪੂਰੇ ਸਾਲ ਦੇ ਪੈਸੇ।